ਵੱਲੋਂ ਸਾਡੀ ਸੰਸਥਾ ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ, ਪੰਜਾਬੀ ਸਾਹਿਤ ਸਭਾ ਰਜਿਸਟਰ ਲੁਧਿਆਣਾ ਤੇ ਬਾਕੀ ਸਾਥੀ ਸੱਜਣ ਸੱਜਣ ਜਸਵੰਤ ਸੀਲਾ ਜੀ, ਪਾਲੀ ਦੇਤਵਾਲੀਆ ਜੀ, ਭੱਟੀ ਬੜੀ ਪਾਲਾ ਸਾਹਿਬ ਤੇ
ਕਿ ਤੁਹਾਡੇ ਸਭਨਾਂ ਦੇ ਸਹਿਯੋਗ ਨਾਲ ਇੱਕ ਜਿਹੜਾ ਛੋਟਾ ਜਿਹਾ ਸੁਪਨਾ ਅਸੀਂ ਲੈ ਕੇ ਚੱਲੇ ਸੀ, ਸਾਨੂੰ ਲੱਗਦਾ ਸੀ ਕਿ ਮੇਲੇ ਜਿਵੇਂ ਆਮ ਅਕਸਰ ਹੁੰਦੇ ਨੇ ਉਵੇਂ ਦਾ ਹੋਊਗਾ, ਪਰ ਤੁਸੀਂ ਪੰਦਰਾਂ ਕੁ ਦਿਨਾਂ ਦੇ ਵਿੱਚ ਇਸ ਮੇਲੇ ਨੂੰ ਇੰਟਰਨੈਸ਼ਨਲ ਲੈਵਲ ਦਾ ਮੇਲਾ ਬਣਾ ਦਿੱਤਾ। ਕਿਉਂਕਿ ਇਹਦੇ ਵਿੱਚ ਮੇਲੇ ਦੇ ਵਿੱਚ ਜਿੱਥੇ ਪੰਜਾਬ ਦੇ ਵਿੱਚ ਅਸੀਂ ਪਹਿਲਾਂ ਸੋਚਦੇ ਸੀ ਦੋ ਤਿੰਨ ਸੌ ਬੰਦਾ ਆਉਣਾ, ਕਰਦੇ ਕਰਦੇ ਸਮੱਸਿਆਵਾਂ ਨੇ ਜਿਹੜੀਆਂ ਸਾਡੇ ਤੋਂ ਪਹਿਲਾਂ ਵੀ ਸਦੀਆਂ ਤੋਂ ਚੱਲਦੀਆਂ ਆਈਆਂ ਨੇ। ਬਹੁਤ ਸਾਰੇ ਗੀਤਕਾਰ ਜਿਹੜੇ ਨੇ ਬੜੇ ਵੱਡੇ ਵੱਡੇ ਗਾਣੇ ਲਿਖੇ ਉਹਨਾਂ ਨੇ, ਬੜੇ ਹਿੱਟ ਵੀ ਹੋਏ, ਚੱਲੇ, ਪਰ ਵਿਚਾਰਿਆਂ ਕੋਲ ਜਾਣ ਲੱਗੇ ਬਹੁਤ ਸਾਰੇ ਗੀਤਕਾਰ ਸਾਡੇ ਜਿਹੜੇ ਨੇ ਉਹ ਜਾਂ ਇਲਾਜ ਪੱਖੋਂ ਚਲੇ ਗਏ ਤੇ ਜਾਂ ਉਹਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਹੋ ਸਕੀ, ਉਹ ਇਸ ਦੁਨੀਆ ਤੋਂ ਚਲੇ ਗਏ ਤੇ ਜਿਨ੍ਹਾਂ ਨੂੰ ਅਸੀਂ ਅੱਜ ਯਾਦ ਕਰਦੇ ਹਾਂ। ਸੋ।
ਜੀ ਸਾਡੇ ਜਿੰਨੇ ਪੱਤਰਕਾਰ ਵੀਰ ਪਹੁੰਚਿਆ, ਸਾਡਾ ਅੱਗੇ ਪਰਿਵਾਰ, ਬੜੀ ਮਿਹਰਬਾਨੀ। ਬਾਕੀ ਜਿਹੜਾ ਬਾਈ ਤਰੀਕ ਨੂੰ ਮੇਲਾ ਗੀਤਕਾਰਾਂ ਦਾ ਬਾਜੀ, ਜਹਾਂ ਤੱਕ ਪਤਾ ਲੱਗ ਗਿਆ, ਸਾਡੀ ਸਾਰੀ ਟੀਮ ਤੁਹਾਨੂੰ ਵਾਰੀ ਵਾਰੀ ਇਹੀ ਗੱਲ ਕਹਿੰਦੀ ਹੈ, ਸਾਰੇ ਜਿੰਨੇ ਗੀਤਕਾਰ ਸਾਡੇ ਸੀਨੀਅਰ ਜੂਨੀਅਰ ਪਹੁੰਚਣਗੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਤੁਸੀਂ ਖੁਦ ਹੀ ਪ੍ਰਬੰਧਕ ਹੋ, ਆਪਣੇ ਪਰਿਵਾਰ ਵਾਂਗੂ ਪਹੁੰਚਣਾ, ਇੱਥੋਂ ਕੋਈ ਵੱਡਾ ਨਹੀਂ ਛੋਟਾ ਨਹੀਂ। ਤੇ ਤੁਹਾਡੀਆਂ ਜਿਹਦੀਆਂ ਕਿ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਸਾਡੇ ਵੱਡੇ ਗੀਤਕਾਰ ਵੀ।
ਸਾਡੇ ਆਰਗੇਨਾਈਜ਼ਰ ਨੇ, ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਬਗੈਰ ਸਾਡੀ ਸਾਰੀ ਕੋਸ਼ਿਸ਼ ਬੇਅਰਥ ਸੀ। ਅਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰਦੇ, ਜਿਹੜੀ ਆਹ ਕਾਮਯਾਬੀ ਅਸੀਂ ਹਾਸਲ ਕਰ ਰਹੇ ਹਾਂ, ਇਹਦਾ ਸਿਹਰਾ ਵੀ ਤੁਹਾਨੂੰ ਜਾਂਦਾ। ਅਸੀਂ ਤੁਹਾਡੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਜਿੱਥੋਂ ਤੱਕ ਇਸ ਪ੍ਰੋਗਰਾਮ ਦੇ
ਹਾਂਜੀ ਸਰ, ਤੁਹਾਨੂੰ ਕਿਉਂ ਲੱਗਦਾ ਕਿ ਅੱਜ ਗੀਤਕਾਰ ਪੁੱਛਿਆ ਨਹੀਂ ਜਾ ਰਿਹਾ ਗੀਤਕਾਰਾਂ ਨੂੰ, ਜਦਕਿ ਉਹਨਾਂ ਦੇ ਗਾਏ ਹੋਏ ਗਾਣੇ ਜਿਹੜੇ ਸਿੰਗਰ ਗਾਉਂਦੇ ਨੇ ਉਹ ਅੱਜ ਸਟਾਰ ਬਣ ਗਏ?
ਦੇਖੋ, ਦੋ ਤਿੰਨ ਗੱਲਾਂ ਹੈਗੀਆਂ। ਗੀਤਕਾਰ ਨੂੰ ਪੁੱਛਿਆ ਤਾਂ ਨਹੀਂ ਜਾ ਰਿਹਾ। ਜਦੋਂ ਪਹਿਲਾਂ ਐਨਾਲੋਗ ਯੁੱਗ ਸੀਗਾ, ਪਹਿਲਾਂ ਕੈਸਟਾਂ ਹੁੰਦੀਆਂ ਸੀ, ਕੈਸਟਾਂ ਵੇਚਦੇ ਹੁੰਦੇ ਤਾਂ ਹਰੇਕ ਕੈਸਟ ਦੇ ਉੱਤੇ ਗੀਤਕਾਰ ਦਾ ਨਾਂ ਹੁੰਦਾ ਸੀ, ਫੋਟੋ ਵੀ ਲਾ ਦਿੰਦੇ। ਇੱਕ ਸਮਾਂ ਦਾ ਇਹੋ ਸੀ ਵੀ ਜਿਹੜੇ ਕੈਸਟਾਂ ਦੇ ਡੱਬੇ 'ਤੇ ਉੱਤੇ ਵੀ ਗੀਤਕਾਰਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਤੀਆਂ। ਜਦੋਂ ਇੱਕ ਚੇਂਜ ਆਈ ਦੋ ਹਜ਼ਾਰ ਚਾਰ ਪੰਜ ਦੇ ਆਸ-ਪਾਸ, ਜਦੋਂ ਐਨਾਲੋਗ ਖਤਮ ਹੋਇਆ, ਡਿਜੀਟਲ ਕਨਵਰਟ ਹੋਇਆ, ਅਤੇ ਉਦੋਂ ਇੱਕ ਤਰਾਸਦੀ ਹੋਈ ਪੰਜਾਬ ਦੀਆਂ ਕੰਪ ਬਹੁਤਾ ਕੰਪਨੀ ਬਹੁਤੀਆਂ ਕੰਪਨੀਆਂ ਦੇ ਵਿੱਚ, ਮੇਰੀ ਕੰਪਨੀ ਵੀ ਵਿੱਚ ਸੀਗੀ। ਤਾਂ ਉਦੋਂ ਸਾਰੀਆਂ ਕੰਪਨੀਆਂ ਵੱਡੀਆਂ ਕਾਰਪੋਰੇਟ ਘਰਾਣੇ ਦੀਆਂ ਕੰਪਨੀਆਂ ਕੋਲ ਚਲੀਆਂ ਗਈਆਂ। ਤਾਂ ਉਹਨਾਂ ਨੇ ਕੀ ਕੀਤਾ, ਉਹ ਜਿਹੜਾ ਡਾਟਾ ਸੀਗਾ ਉਹਨੂੰ ਕੈਸਟਾਂ ਤੋਂ ਕਨ ਕਨਵਰਟ ਕਰਕੇ ਡਿਜੀਟਲ ਦੇ ਵਿੱਚ ਮਤਲਬ ਇੰਟਰਨੈਟ ਸਾਈਟਾਂ 'ਤੇ ਚੜ੍ਹਾਇਆ। ਤਾਂ ਉਦੋਂ ਉਹਨਾਂ ਨੇ ਸਿਰਫ ਕਲਾਕਾਰ ਦਾ ਨਾਂ ਦੇਖਿਆ ਅਤੇ ਇੱਕ ਗੀਤ ਦੇ ਬੋਲ ਦੇਖੇ। ਉਹਨਾਂ ਦੇ ਜਿੰਨੇ ਬਾਕੀ ਕ੍ਰੈਡਿਟ ਬਣਦੇ ਸੀ ਗੀਤਕਾਰ ਦਾ ਜਾਂ ਕਿ ਪੇਸ਼ਕਾਰ ਦਾ, ਉਹ ਸਾਰੇ ਕੱਟਦੇ। ਮੇਰੀਆਂ ਆਪਦੀਆਂ ਕੈਸਟਾਂ 'ਤੇ ਤੁਸੀਂ ਬਹੁਤ ਪਹਿਲਾਂ ਸੁਣਦੇ ਹੋਵੋਗੇ ਜਰਨੈਲ ਘੁਮਾਣ ਪੇਸ਼ ਕਰਦੇ ਹਾਂ, ਠੀਕ ਹੈ ਜੀ। ਮੇਰੀਆਂ ਆਪਦੀਆਂ ਕੈਸਟਾਂ ਦੇ ਉੱਤੇ ਹੁਣ ਕ੍ਰੈਡਿਟ ਉੱਥੇ ਉਹਨਾਂ ਕੰਪਨੀ ਕ੍ਰੈਡਿਟ ਨਹੀਂ ਹੈਗਾ। ਜਿੰਨਾ ਚਿਰ ਉਹ ਗੀਤਕਾਰ ਦਾ ਨਾਂ ਉਸ ਜਗ੍ਹਾ 'ਤੇ ਜਿੱਥੇ ਗਾਣਾ ਚੜ੍ਹਿਆ ਹੋਇਆ ਤਾਂ ਉੱਥੇ ਉਹ ਨਹੀਂ ਲਿ- ਹੋਊਗਾ, ਉਹ ਗਾਣੇ ਨਾਲ ਉਹਦਾ ਕੋਡ ਨਹੀਂ ਬਣੂਗਾ, ਓਨਾ ਚਿਰ ਉਹਨੂੰ ਰਾਇਲਟੀ ਨਹੀਂ ਮਿਲ ਸਕਦੀ। ਕੋਈ ਅਗਲਾ ਸਵਾਲ ਜੀ।
ਸਰ, ਤੁਸੀਂ ਪੰਜਾਬੀ ਮਾਂ ਬੋਲੀ ਦਿਵਸ ਨੂੰ ਸਮਰਪਿਤ, ਉਸ ਦਿਨ ਕੀ ਪੰਜਾਬੀ ਮਾਂ ਬੋਲੀ ਦਿਵਸ ਜਿਸ ਦਿਨ ਤੁਸੀਂ ਇਹ ਪ੍ਰੋਗਰਾਮ ਕਰ ਰਹੇ ਹੋ?
ਨਹੀਂ, ਦੇਖੋ, ਦੂਜੇ ਦਿਨ ਦੂਜੇ ਦਿਨ ਹੈ ਪੰਜਾਬੀ ਮਾਂ ਬੋਲੀ ਦਿਵਸ। ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਵਾਲੀ ਗੱਲ ਤੇ ਮੈਂ ਆ ਜਾਂਦਾ।
ਅਸੀਂ ਜਿਹੜੇ ਗੀਤਕਾਰਾਂ ਨੂੰ ਇਕੱਠੇ ਕਰ ਰਹੇ ਹਾਂ, ਉੱਥੇ ਸਾਡਾ ਇੱਕ ਏਜੰਡਾ ਇਹ ਵੀ ਹੈਗਾ ਕਿ ਅਸੀਂ ਗੀਤਕਾਰਾਂ ਨੂੰ ਇੱਕ ਅਗਾਹ ਕਰੀਏ ਕਿ ਅਸੀਂ ਗੀਤਾਂ ਦਾ ਦਾਇਰਾ ਕਿੰਨਾ ਕੁ ਰੱਖਣਾ। ਸਾਡੇ ਜਿਹੜੇ ਬੁਲਾਰੇ ਹੋਣਗੇ, ਉਹ ਉਹ ਗੀਤਾਂ ਨੂੰ ਦੱਸਣਗੇ, ਗੀਤਾਂ ਦੇ ਵਿੱਚ ਜਿਹੜੀ ਸਾਡੀ ਸੱਭਿਅਕ ਦਾ ਨਿਘਾਰ ਆ ਰਿਹਾ, ਸੱਭਿਅਤਾ ਤੋਂ ਨੀਚੇ ਜਾ ਰਹੇ ਨੇ ਗਾਣੇ। ਕਈ ਪੰਗਾ ਕਿੱਥੇ ਪਿਆ ਕਿ ਆਪਾਂ ਘਰੀਂ ਗਾਣਾ ਬਣਾਇਆ, ਘਰੀਂ ਗੀਤ ਲਿਖਿਆ, ਘਰੀਂ ਸਟੂਡੀਓ, ਘਰੀਂ ਸਾਰਾ ਕੁਛ ਕਰਕੇ YouTube 'ਤੇ ਚੜ੍ਹਾਤਾ, ਤਾਂ ਮਾੜੇ ਗਾਣੇ ਵੀ ਰਿਲੀਜ਼ ਹੋਏ। ਉਹਨਾਂ ਪਿੱਛੇ ਅਸੀਂ ਪਿੱਛੇ ਮੁਹਿੰਮ ਚਲਾਈ ਸਾਰਿਆਂ ਨੇ। ਉਦੋਂ ਅਸੀਂ ਉੱਦਾਂ ਹੀ ਸਾਡੇ ਬੁਲਾਰਿਆਂ ਦੇ ਉੱਤੋਂ ਜਿਹੜੇ ਕਿ ਬਹੁਤ ਨਾਮੀ ਗ੍ਰਾਮੀ ਗੀਤਕਾਰ ਵੀ ਨੇ, ਉਹ ਸਾਹਿਤਕਾਰ ਵੀ ਨੇ, ਅਸੀਂ ਉਹਨਾਂ ਨੂੰ ਵਿੱਚ ਵਿੱਚ ਟਾਈਮ ਦੇ ਕੇ ਉਹਨਾਂ ਨੂੰ ਦੱਸਾਂਗੇ ਭਾਈ ਇੱਦਾਂ ਦੇ ਗਾਣੇ ਹੋਣੇ ਚਾਹੀਦੇ ਨੇ। ਇੱਕ ਉੱਥੇ ਅਸੀਂ ਹੋਰ ਤਰ੍ਹਾਂ ਦੇ ਅਰੇਂਜਮੈਂਟ ਵੀ ਰੱਖਾਂਗੇ ਗੀਤਕਾਰਾਂ ਵਾਸਤੇ। ਅਸੀਂ ਇੱਕ ਦੋ ਕੰਪਨੀਆਂ ਦੇ ਬੁਲਾਰਿਆਂ ਨੂੰ ਵੀ ਬੁਲਾਵਾਂਗੇ, ਤੁਹਾਨੂੰ ਵੀ ਕਿੱਦਾਂ ਦੇ ਗੀਤ ਚਾਹੀਦੇ ਨੇ ਉੱਤੇ ਅੱਗੇ ਆਉਣ ਵਾਲੇ ਸਮਾਂ ਦਿਨਾਂ ਦੇ ਵਿੱਚ, ਤਾਂ ਕਿ ਕੰਪਨੀਆਂ ਅਤੇ ਗੀਤਕਾਰਾਂ ਦੀ ਟਿਊਨਿੰਗ ਹੋ ਸਕੇ ਵੀ ਗਾਣਾ ਜਿਹੜਾ ਚਾਹੀਦਾ ਉਹੀ ਗਾਣਾ ਲਿਖਿਆ ਜਾਵੇ, ਫਾਲਤੂ ਗਾਣੇ ਨਾ ਲਿਖੇ ਜਾਣ।
ਹੁਣ ਜੋ ਗਾਣੇ ਲਿਖੇ ਜਾ ਰਹੇ ਨੇ, ਵੈਸਟਰਨ ਕਲਚਰ ਉਹਦੇ ਤੇ ਬਹੁਤ ਜ਼ਿਆਦਾ ਹਾਵੀ ਹੋ ਗਿਆ।
ਉਸੇ ਕਰਕੇ ਹਾਂਜੀ ਜੀ ਜੀ
ਜਿੰਨੇ ਵੀ ਗਾਣੇ ਹੁਣ ਲਿਖੇ ਜਾਂਦੇ ਨੇ ਜ਼ਿਆਦਾ, ਜਿੰਨੇ ਕਲਾਕਾਰ ਨੇ, ਮੈਂ ਹੁਣ ਨਾਂ ਤਾਂ ਨਹੀਂ ਲੈ ਸਕਦਾ, ਪਰ ਉਹ ਵੈਸਟਰਨ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਨੇ।
ਜੀ।
ਤੁਹਾਨੂੰ ਲੱਗਦਾ ਨਹੀਂ ਕਿ ਕਲਾਕਾਰਾਂ ਦੀ ਵੀ ਜ਼ਿੰਮੇਵਾਰੀ ਹੈ ਉਹ ਆਪਣਾ ਕਲਚਰ ਗਾਣ, ਆਪਣਾ ਪੰਜਾਬ ਗਾਣ ਤੇ ਲੋਕ ਪੰਜਾਬ ਸੁਣਨ?
ਦੇਖੋ, ਸਮੇਂ ਦੇ ਨਾਲ ਥੋੜ੍ਹਾ ਥੋੜ੍ਹਾ ਸਾਰਾ ਕੁਛ ਬਦਲਦਾ, ਪਰ ਉਹ ਨਹੀਂ ਹੋਣਾ ਚਾਹੀਦਾ ਕਿ ਜਿਹਦੇ ਨਾਲ ਤੁਹਾਡੀ ਆਪਦੀ ਪਛਾਣ ਖਤਮ ਹੋ ਜਾਵੇ। ਪੰਜਾਬ ਦੀ, ਪੰਜਾਬੀ ਦੀ, ਪੰਜਾਬੀਅਤ ਦੀ ਮੜਕ ਨੂੰ ਕਿਤੇ ਨਾ ਕਿਤੇ ਜੇ ਆਂਚ ਆਉਂਦੀ ਹੈ ਤਾਂ ਉੱਦਾਂ ਦੇ ਗਾਣੇ ਨਹੀਂ ਗਾਉਣੇ ਚਾਹੀਦੇ ਕਿਸੇ ਨੂੰ ਵੀ। ਤਾਂ ਸਾਡੀ ਸੰਸਥਾ ਇਹੀ ਅਵੇਅਰ ਕਰੂਗੀ ਕਿ ਤੁਸੀਂ ਇੱਦਾਂ ਦੇ ਗਾਣੇ ਗੀਤਕਾਰਾਂ ਨੂੰ ਅਸੀਂ ਕਹਾਂਗੇ ਇੱਦਾਂ ਦੇ ਗਾਣੇ ਲਿਖੋ ਅਤੇ ਇੱਦਾਂ ਦੇ ਗਾਣੇ ਹੀ ਰਿਲੀਜ਼ ਹੋਣ। ਕੰਪਨੀ ਵਾਲਿਆਂ ਨੂੰ ਕਹਾਂਗੇ ਇੱਦਾਂ ਦੇ ਗਾਣੇ। ਅਸੀਂ ਇਹ ਨਹੀਂ ਕਹਿੰਦੇ ਕਿ ਵੀ ਤੁਸੀਂ ਆਪਦਾ ਕਮਰਸ਼ੀਅਲ ਕੰਮ ਨਾ ਕਰੋ, ਪਰ ਇਹ ਇੱਦਾਂ ਨਾ ਹੋਵੇ ਕਿ ਅਸੀਂ ਜਿਵੇਂ ਨਿੱਘਰਦਾ ਆ ਰਿਹਾ। ਦੇਖੋ, ਦੋ ਹਜ਼ਾਰ ਪੰਜ, ਦੋ ਹਜ਼ਾਰ ਸੰਨ ਤੱਕ ਜਾਂ ਦੋ ਹਜ਼ਾਰ ਇੱਕ ਦੇ ਆਸ-ਪਾਸ ਦੇ ਆਪਾਂ ਜੇ ਗਾਣੇ ਸੁਣਦੇ, ਅੱਜ ਵੀ ਆਪਾਂ ਜੇ ਵਿਆਹਾਂ 'ਚ ਜਾਂਦੇ ਹਾਂ ਤਾਂ ਉਹੀ ਗਾਣੇ ਵੱਜਦੇ ਨੇ। ਚੁਰਾਨਵੇਂ 'ਚ ਗੀਤ ਰਿਲੀਜ਼ ਹੋਇਆ ਸੀਗਾ ਨੱਚਣ ਤੋਂ ਪਹਿਲਾਂ ਹੋਕਾ ਦੇਵਾਂਗੇ, ਅੱਜ ਵੀ ਉਹ ਚੱਲਦਾ। ਪਾਲੀ ਭਾਜੀ ਦੇ ਗਾਣੇ ਕਦੋਂ ਦੇ, ਮਤਲਬ ਨੱਬੇ ਤੋਂ ਦੇ ਗਾਣੇ ਨੇ, ਸੰਧੀਲਾ ਸਾਹਿਬ ਦੇ ਗਾਣੇ ਕਦੋਂ ਦੇ ਗਾਣੇ ਨੇ, ਪੱਟੀ ਪੜੀ ਵਾਲਾ ਸਾਹਿਬ ਦੇ, ਸਰਵਿਸ ਚੀਮੇ ਹੋਰਾਂ ਦੇ ਗਾਣੇ ਕਦੋਂ ਦੇ ਗਾਣੇ ਨੇ, ਕਰਨੈਲ ਸੀਬੀਆ, ਸਵਰਨ ਸੀਬੀਆ ਦੇ ਗਾਣੇ ਕਦੋਂ ਦੇ ਗਾਣੇ ਨੇ, ਬਾਕੀ ਸੱਜਣ ਮੈਂ ਕਿੰਨੇ ਕਿਤੇ ਨਾਂ ਲਵਾਂ, ਉਹ ਗਾਣੇ ਹੀ ਚੱਲਦੇ ਨੇ ਜਦੋਂ ਵਿਆਹਾਂ ਹੁਆਂ 'ਚ ਆਪਾਂ ਦੇਖਦੇ ਹਾਂ। ਰੀਮਿਕਸ ਹੁੰਦਾ ਤਾਂ ਵੀ ਉਹਨਾਂ ਦੀ ਹੁੰਦਾ। ਫਿਰ ਅਸੀਂ ਕਹਿੰਦੇ ਹਾਂ ਵੀ ਤੁਸੀਂ ਇਹਦੇ ਰਹੇ ਦੇਖੋ, ਵੈਸਟਰਨ ਮਿਊਜ਼ਿਕ ਹੋ ਸਕਦਾ ਪਰ ਵਰਡਿੰਗ ਦੇ ਵਿੱਚ ਗੜਬੜ ਨਹੀਂ ਹੋ ਸਕਦੀ, ਉਹ ਨਹੀਂ ਹੋਣੀ ਚਾਹੀਦੀ। ਅਸੀਂ ਸਰਕਾਰ ਨੂੰ ਵੀ ਇਹ ਕਹਾਂ ਕਵਾਂਗੇ ਆਪਦੇ ਉਹਦੇ ਮੈਸੇਜ ਦੇ ਜ਼ਰੀਏ ਕਿ ਤੁਸੀਂ ਇੱਕ ਦਾਇਰਾ ਕਮਿਟ ਕਰੋ। ਕਈ ਵਾਰੀ ਕੀ ਹੁੰਦਾ, ਜੇ ਪਿੱਛੇ ਤੁਸੀਂ ਦੇਖਿਆ ਹੋਊਗਾ ਕਿ ਵੀ ਆਹ ਗਾਣਾ ਕਿਉਂ ਹੈ ਜੀ ਉੱਥੇ ਵੱਜ ਰਿਹਾ, ਆਹ ਗਾਣਾ ਇੱਥੇ ਕਿਉਂ ਹੋ ਰਿਹਾ ਜੀ, ਆਹ ਗਾਣਾ ਨਹੀਂ ਹੋਣਾ ਚਾਹੀਦਾ। ਕੰਪਨੀ ਕੀ ਕਰਦੀ ਹੁੰਦੀ ਹੈ, ਮੈਂ ਕੰਪਨੀ ਦੇ ਪੱਖੋਂ ਗੱਲ ਕਰਾਂ ਕਿਉਂਕਿ ਮੈਂ ਟੂ ਇਨ ਵਨ ਗੱਲ ਕਰਦਾ। ਕੰਪਨੀ ਇੱਕ ਗਾਣਾ ਤਿਆਰ ਕਰਦੀ ਹੈ, ਕੰਪਨੀ ਨੂੰ ਗਾਣਾ ਲੱਗਿਆ ਕਿ ਗਾਣਾ ਮੇਰਾ ਕੰਮ ਕਰ ਸਕਦਾ ਹੈ, ਤਾਂ ਕੰਪਨੀ ਨੇ ਗਾਣਾ ਤਿਆਰ ਕੀਤਾ, ਉਹਦੀ ਵੀਡੀਓ ਬਣਾਈ। ਅੱਜ ਕੱਲ੍ਹ ਤਾਂ ਵੀਡੀਓ ਮਹਿੰਗੇ ਬਣਦੇ ਨੇ, ਉਹਨੇ ਪੂਰੀ ਪਬਲਿਸਿਟੀ ਕੀਤੀ। ਤਾਂ ਜਦੋਂ ਗਾਣਾ ਰਿਲੀਜ਼ ਹੋਣ 'ਤੇ ਆਇਆ ਤਾਂ ਉਦੋਂ ਕਿਸੇ ਨਾ ਕਿਸੇ ਬੰਦੇ ਨੇ ਉਹ ਗਾਣੇ 'ਤੇ ਓਬਜੈਕਸ਼ਨ ਲਾਤਾ, ਸੋਸ਼ਲ ਮੀਡੀਆ 'ਤੇ ਗੱਲ ਫੈਲ ਗਈ ਤਾਂ ਗਾਣਾ ਰੁਕਣਾ ਰੁਕਣਾ ਸ਼ੁਰੂ ਹੋ ਗਿਆ। ਜੇ ਕੋਈ ਦਾਇਰਾ ਹੋਵੇ ਕਿ ਇਸ ਦਾਇਰੇ 'ਚ ਰਹਿ ਕੇ ਗਾਣਾ ਹੋਣਾ ਚਾਹੀਦਾ, ਵੀਡੀਓ ਹੋਣਾ ਚਾਹੀਦਾ, ਫਿਰ ਕਿਉਂ ਕੋਈ ਬੰਦਾ ਇੰਨੇ ਪੈਸੇ ਲਾਊਗਾ?
ਆਪਾਂ ਇਹ ਚਾਹੁੰਦੇ ਹਾਂ ਕਿ ਜਿਵੇਂ ਬਾਕੀ ਚੀਜ਼ਾਂ ਫਿਲਮਾਂ ਨੇ, ਅਸੀਂ ਫਿਲਮਾਂ ਬਣਾਉਂਦੇ, ਯਾਰ ਅਨਮੁੱਲੇ ਫਿਲਮ ਅਸੀਂ ਬਣਾਈ, ਸੈਂਸਰ ਬੋਰਡ ਤੋਂ ਤੋਂ ਅਸੀਂ ਪਾਸ ਕਰਾਈ, ਰਿਲੀਜ਼ ਕਰਤੀ, ਸਾਨੂੰ ਕਿਸੇ ਨੇ ਕੁਛ ਨਹੀਂ ਕਿਹਾ। ਗਾਣਿਆਂ ਦਾ ਵੀ ਪਤਾ ਹੋਵੇ ਕਿੱਦਾਂ ਦੇ ਗਾਣੇ ਅਸੀਂ ਲਿਖ ਸਕਦੇ ਹਾਂ। ਸੀ ਉਹ ਗੱਲ ਅਧੂਰੀ ਰਹਿ ਗਈ, ਪੂਰੀ ਨਹੀਂ ਹੋ ਪਾਈ। ਉਦੋਂ ਅਸੀਂ ਸਾਰਾ ਕੁਝ ਮੰਗ ਰਹੇ ਸੀਗੇ, ਅਸੀਂ ਉਦੋਂ ਗੀਤਾਂ ਦੇ ਸੈਂਸਰ ਮੰਗ ਰਹੇ ਸੀਗੇ। ਕੋਈ ਹੋਰ ਸਵਾਲ ਜੀ?
ਬਸ ਪਾ ਲਈ ਪਾ ਲਈ।
ਵੀਰੇ ਬ੍ਰਿਟ ਵੀਰ।
ਇਹ ਚੀਜ਼ਾਂ ਤਬਦੀਲ ਹੁੰਦੀਆਂ। ਜਿੰਨੇ ਇਹਨਾਂ ਨੇ ਗੱਲ ਕੀਤੀ ਹੈ ਵੀ ਸ਼ਬਦਾਵਲੀ ਠੀਕ ਹੋਣੀ ਚਾਹੀਦੀ ਹੈ, ਬੀਟ ਦੇ ਨਾਲ ਲੋਕੀ ਲਾਈਨਾਂ ਚ ਲੈਂਦੇ ਆ। ਕਈ ਵਾਰੀ ਬੰਦੇ ਤੁਹਾਨੂੰ ਧਾਰਮਿਕ ਮਿਊਜ਼ਿਕ ਵੀ ਹੋ ਜਾਂਦਾ, ਉਹਦੇ ਨਾਲ ਬੰਦੇ ਦਾ ਮਨ ਖੁਸ਼ ਹੋ ਜਾਂਦਾ। ਮੈਂ ਅਸੀਂ ਤਾਂ ਸਾਰੇ ਦੋਸਤਾਂ ਨੂੰ ਬੇਨਤੀ ਕਰਾਂਗੇ ਵੀ ਗੀਤਕਾਰਾਂ ਨੂੰ ਵੀ, ਸੰਗੀਤਕਾਰਾਂ ਨੂੰ ਵੀ, ਕੰਪਨੀਆਂ ਨੂੰ ਵੀ ਤੇ ਸਰੋਤਿਆਂ ਨੂੰ ਵੀ ਖਾ ਕੇ ਆਪਾਂ ਇਕੱਠੇ ਹੋ ਕੇ, ਤੁਸੀਂ ਪੱਤਰਕਾਰ ਵੀ, ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ ਪੰਜਾਬੀ ਮਾਂ ਬੋਲੀ। ਕਹਿੰਦੇ ਵੀ ਜੇ ਕਿਤੇ ਸੰਗੀਤ ਨਾ ਹੁੰਦਾ, ਕੋਈ ਕਿਸੇ ਦਾ ਮੀਤ ਨਹੀਂ ਹੁੰਦਾ। ਆਪਣੇ ਜੰਮ ਜਨਮ ਤੋਂ ਲੈ ਕੇ ਮਰਨ ਤੱਕ ਸੰਗੀਤ ਸਾਡੇ ਨਾਲ ਨਾਲ ਆ। ਬਾਕੀ ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਵੀ ਕਹਿੰਦੇ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ ਤੇ ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ। ਇਹ ਸਾਡਾ ਮੇਲਾ ਵੀ ਹੈ ਜਿਹੜਾ ਇਹ ਪੰਜਾਬੀ ਮਾਂ ਬੋਲੀ ਲਈ ਵੀ ਹਰਦੇਵ ਦਲਗੀਰ ਸਾਡੇ ਤਰੀਕਿਆਂ ਵਾਲਾ, ਉਹਨਾਂ ਨੂੰ ਸਮਰਪਿਤ ਹੋਊਗਾ। ਸੁਰਜੀਤ ਪਾਤਰ ਸਾਹਿਬ ਜਿਹਨੇ ਸਾਡੇ ਸਵਰਗਵਾਸੀ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਣਗੀਆਂ ਗੀਤਕਾਰਾਂ ਦੀਆਂ। ਬਾਕੀ ਇਹ ਕਹਿੰਦੇ ਵੀ ਇੱਕ ਨੇ ਕਹੀ ਔਰ ਦੂਸਰੇ ਨੇ ਮਾਨੀ ਤੇ ਦੋਨੋਂ ਬ੍ਰਹਮ ਗਿਆਨੀ। ਆਪਾਂ ਇੱਕ ਦੂਜੇ ਨਾਲ ਰਲ ਕੇ ਚੱਲੀਏ, ਚੰਗੇ ਗੀਤ ਦੀ ਸਹੂਲਤਾਂ ਵੀ ਕਰੀਏ। ਜਿਨ੍ਹਾਂ ਨੇ ਚੰਗੇ ਗੀਤ ਗਾਏ ਆ ਨਾ, ਸਰੋਤੇ ਨੂੰ ਬੇਨਤੀ ਕਰਾਂਗੇ ਉਹਨਾਂ ਨੂੰ ਥੋੜ੍ਹੀ ਸ਼ਾਬਾਸ਼ ਦਿਓ। ਤੇ ਬਾਕੀ ਕੋਈ ਨਹੀਂ, ਹਰ ਆਪੇ ਹਰ ਰੰਗ ਹੈ ਆਪੇ ਬੋਰੰਗੀ। ਕੋਈ ਨਹੀਂ, ਸਾਰੇ ਦੋਸਤਾਂ ਨੂੰ ਬੇਨਤੀ ਕਰਾਂਗੇ ਵੀ ਵੀ ਦੋ ਪਰ ਘੱਟ ਤੁਰਨਾ ਤੇ ਪਰ ਤੁਰਨਾ ਮਾਲਕ ਦੇ ਨਾਲ।
ਸਰ, ਕੋਈ ਵੀ ਕਹਿੰਦਾ ਆਪਾਂ ਗਾਣਾ ਗਾ ਰਹੇ ਹਾਂ, ਉਹ 'ਚ ਕੋਈ ਕੋਈ ਲਫ਼ਜ਼ ਉੱਪਰ ਥੱਲੇ ਹੁੰਦਾ ਵਾ ਅਤੇ ਉੱਤੇ ਕੇਸ ਹੋ ਜਾਂਦੇ ਨੇ ਜਾਂ ਐਫ ਆਈ ਆਰ ਹੋ ਜਾਂਦੀ ਹੈ। ਉਸ ਟਾਈਮ ਜਿਹੜਾ ਦੇਖਿਆ ਜਾਂਦਾ ਵੀ ਕਿ ਜਿਹੜਾ ਆਪਣੀ ਤੁਹਾਡੀ ਟੀਮ ਬੈਠੀ ਹੈ ਇਸ ਟਾਈਮ 'ਤੇ, ਕੋਈ ਨਾਲ ਨਹੀਂ ਖੜ੍ਹਦੀ ਇੱਕ ਦੂਜੇ ਦੇ ਨਾਲ, ਕੀ ਖੜ੍ਹਨਾ ਚਾਹੀਦਾ ਸੀਗਾ?
ਇਹ ਇਸੇ ਕਰਕੇ ਬਾਈ ਜੀ ਅਸੀਂ ਇਕੱਠ ਕਰ ਰਹੇ ਹਾਂ ਵੀ ਜਦੋਂ ਸਾਡਾ ਇਕੱਠ ਹੋਊਗਾ ਨਾ, ਏਕੇ ਵਿੱਚ ਬਰਕਤ ਹੁੰਦੀ ਹੈ। ਉਹ ਆ ਕੇ ਸਾਡੀ ਟੀਮ ਨੂੰ ਸਾਰਿਆਂ ਨੂੰ ਦੁੱਖ ਤਕਲੀਫ ਦੱਸਣਗੇ ਨਾ, ਉਦੋਂ ਤੁਰੂਗਾ ਬੰਦਾ। ਹੁਣ ਕੋਈ ਸੰਗਰੂਰ ਬੈਠਾ ਵਾ ਜੀ, ਬੰਦਾ ਪਠਾਨਕੋਟ ਬੈਠਾ, ਕਿਸੇ ਨੂੰ ਪਤਾ ਨਹੀਂ ਕਿਸੇ ਗੱਲ ਦਾ, ਹਨਾ। ਬਾਕੀ ਕੋਈ ਨਹੀਂ ਕਿ ਜੇ ਕੋਈ ਬੰਦਾ ਇਹੋ ਜਿਹੀ ਗਲਤੀ ਕਰੇ, ਉਹਨੂੰ ਸੁਧਾਰਨ ਦੀ ਵੀ ਆਪਾਂ ਕੋਸ਼ਿਸ਼ ਕਰਾਂਗੇ ਨਾਲ ਮਿਲ ਕੇ, ਸਾਰਿਆਂ ਨੂੰ ਕਵਾਂਗੇ ਇੱਕ ਦੂਜੇ ਨੂੰ ਆਪਾਂ। ਤੇ ਜਿਹੜੇ ਵੱਡੇ ਸਾਡੇ ਗੀਤਕਾਰ ਨੇ ਉਹ ਛੋਟਿਆਂ ਨੂੰ ਦੱਸਣਗੇ ਵੀ ਇਸ ਤਰ੍ਹਾਂ ਗੀਤ ਲਿਖਣੇ, ਇਹੋ ਜਿਹਾ ਨਹੀਂ ਲਿਖਣਾ।
ਘੁੰਮਣ ਸਾਹਿਬ, ਇਹਦੇ ਵਿੱਚ ਜਿਹੜੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਸੈਂਸਰਸ਼ਿਪ ਦੀ ਜ਼ਰੂਰਤ ਤੁਸੀਂ ਮਹਿਸੂਸ ਕਰਦੇ ਹੋ, ਜਿਹਦੇ ਨਾਲ ਆਪਾਂ ਗੀਤਾਂ ਦੇ ਮਿਆਰ ਨੂੰ ਕੰਟਰੋਲ ਕੀਤਾ ਜਾ ਸਕੇ?
ਨਹੀਂ, ਚਲੋ ਮੈਂ ਦੇਣਾ ਜਿਹੜਾ ਅਸੀਂ ਇੱਕ ਕਹਿ ਰਹੇ ਹਾਂ ਕਿ ਦਾਇਰਾ ਹੋਵੇ, ਦਾਇਰਾ ਹੋਵੇ, ਗਰਾਊਂਡ ਹੁੰਦਾ ਇੱਕ, ਆਪਾਂ ਕ੍ਰਿਕਟ ਦਾ ਗਰਾਊਂਡ ਹੈ, ਆਪਾਂ ਨੂੰ ਪਤਾ ਉੱਥੇ ਤੱਕ ਜਾ ਕੇ ਬਾਲ ਮੁੜਨੀ ਚਾਹੀਦੀ ਹੈ। ਕੋਈ ਦਾਇਰਾ ਤਾਂ ਹੋਵੇ ਵੀ ਕਿੱਥੇ ਕੀ ਕਰਨਾ, ਦਾਇਰਾ ਹੀ ਨਹੀਂ ਹੈਗਾ। ਅਸੀਂ ਉਦੋਂ ਵੀ ਸਾ ਇਹੀ ਮੰਗ ਕੀਤੀ ਸਾਰਿਆਂ ਨੇ ਮਿਲ ਕੇ, ਕੋਈ ਸੈਂਸਰ ਬੋਰਡ ਵਰਗੀ ਚੀਜ਼, ਜੇ ਸੈਂਸਰ ਤੋਂ ਡਰ ਲੱਗਦਾ ਤਾਂ ਸੈਂਸਰ ਬੋਰਡ ਵਰਗੀ ਕੋਈ ਗੱਲ ਹੋਵੇ, ਮਤਲਬ ਪਤਾ ਲੱਗੇ ਕਿ ਕਿਹੜੇ ਗਾਣੇ ਜਾਇਜ਼ ਨੇ। ਮਤਲਬ ਬੰਦਾ ਪਹਿਲਾਂ ਸੈਂਸਰ ਕਰ ਇੱਕ ਕਾਪੀ ਭੇਜੇ, ਸੌਫਟਵੇਅਰ ਕਾਪੀ ਇੱਦਾਂ ਦੀ, ਉਹ ਬੰਦਾ ਕਹੇ ਆਹ ਗਾਣਾ ਅਸੀਂ ਰਿਕਾਰਡ ਕਰਨ ਲੱਗਿਆ ਜੀ, ਉਹ ਤੋਂ ਬਾਅਦ ਉਹ ਬੰਦਾ ਕਹੇ ਨਹੀਂ ਇਹ ਗਾਣਾ ਤਾਂ ਤੁਹਾਡੇ ਦਾਇਰੇ 'ਚ ਨਹੀਂ ਆਉਂਦਾ, ਪੈਸੇ ਨਹੀਂ ਲਾਊਗਾ ਕੋਈ ਬੰਦਾ।
ਪੈਸੇ ਲੱਗਣ ਤੋਂ ਬਾਅਦ
ਕਿੰਨਾ ਪੈਸਾ ਖਰਾਬ ਹੋ ਜਾਂਦਾ ਜਦੋਂ ਕੋਈ ਬੰਦਾ ਜਾ ਕੇ ਉੱਤੇ ਓਬਜੈਕਸ਼ਨ ਕਰ ਦਿੰਦਾ, ਕੋਈ ਬਿੱਲ ਪਾ ਦਿੰਦਾ, ਕੋਈ ਕੁਛ ਕਰ ਦਿੰਦਾ।
ਸੈਂਸਰਸ਼ਿਪ ਦੇ ਲਈ ਤੁਸੀਂ ਹਜੇ ਕੋਸ਼ਿਸ਼ ਕਰ ਰਹੇ ਹੋ ਜੀ?
ਨਹੀਂ, ਅਸੀਂ ਤਾਂ ਸਾਰਾ ਕੁਛ ਇਕੱਠੇ ਹੀ ਇਹ 'ਚ ਆ ਗਿਆ ਨਾ ਜੀ, ਸੈਂਸਰ ਵੀ ਆ ਗਿਆ, ਦਾਇਰਾ ਵੀ ਆ ਗਿਆ। ਕਈ ਵਾਰੀ ਕੀ ਹੁੰਦਾ ਕਿ ਸੈਂਸਰ ਸਰਕਾਰਾਂ ਲਾਉਣ ਤੋਂ ਗੁਰੇਜ਼ ਕਰਦੀਆਂ ਹੁੰਦੀਆਂ ਨੇ, ਅਸੀਂ ਕਹਿੰਦੇ ਫਿਰ ਕੋਈ ਕਮੇਟੀ ਬਣਾ ਦਿਓ ਇੱਦਾਂ ਦੀ ਜਿਹਦੇ 'ਚ ਪੰਜਾਬ ਦੇ ਬੁੱਧੀਜੀਵੀ ਬੰਦੇ ਬੈਠੇ ਹੋਣ, ਕੋਈ ਬੰਦਾ ਤਾਂ ਹੋਵੇ, ਦੱਸਣ ਵਾਲਾ ਤਾਂ ਹੋਵੇ ਨਾ ਜੀ।
ਬਿਲਕੁਲ
ਸਰ
ਪੰਜਾਬ ਦੇ ਮੁੱਖ ਮੰਤਰੀ ਨਾਲ ਗੱਲ ਹੋਈ ਤੁਹਾਡੀ ਐਸੋਸੀਏਸ਼ਨ ਕਦੀ?
ਨਹੀਂ ਜੀ, ਅਸੀਂ ਇੱਕ ਮੰਗ ਪੱਤਰ ਦੇਵਾਂਗੇ ਸਰਕਾਰ ਨੂੰ
ਕਦੋਂ?
ਉਸ ਦਿਨ ਜਾਰੀ ਕਰ
ਉਸੇ ਦਿਨ ਜੀ।
ਉਸੇ ਦਿਨ ਹੋ ਗਏ।
ਨਹੀਂ, ਅਸੀਂ ਉਹਦੇ ਤਿਆਰ ਕਰਾਂਗੇ, ਸਾਡੇ ਸਾਰੇ ਬੰਦਿਆਂ ਨੂੰ ਦੱਸਾਂਗੇ ਆਹ ਆਪਣੇ ਪੰਜ ਪੰਜ ਮੰਗਾਂ ਨੇ, ਫਿਰ ਉਹਦੇ ਬਾਅਦ ਕੋਈ ਕਦੇ ਟਾਈਮ ਲੈ ਕੇ ਸੀ ਐਮ ਸਾਹਿਬ ਨੂੰ ਦੇਵਾਂਗੇ।
ਜਾਰੀ ਕਰ
ਕਲਾਸਿਕ ਗੀਤ ਘਟਦੇ ਜਾ ਰਹੇ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਬੀਟ ਹੋਣ ਤੋਂ ਬਾਅਦ।
ਦੇਖੋ ਜੀ, ਕਿਸੇ ਜਿਹੜਾ ਪੰਜਾਬੀ ਗੀਤ ਸੰਗੀਤ ਆ ਨਾ, ਇਹ 'ਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਸੁਣਨ ਵਾਲੇ ਸਰੋਤਿਆਂ ਦਾ ਥੋੜ੍ਹਾ ਮੋਟਾ ਉਨੀ ਇੱਕੀ ਹੁੰਦਾ ਰਹਿੰਦਾ। ਕਲਾਸੀਕਲ ਸੁਣਨ ਵਾਲੇ ਵੀ ਬਹੁਤ ਨੇ, ਆਹ ਜਿਹੜਾ ਡਿਜੀਟਲ ਆਪਾਂ ਦੂਜਾ ਕਹਿੰਦੇ ਕਿ ਵੈਸਟਰਨ ਸੁਣਨ ਵਾਲੇ ਵੀ ਬਹੁਤ ਨੇ, ਪੁਰਾਣਾ ਫੋਕ ਸੁਣਨ ਵਾਲੇ ਬਹੁਤ ਨੇ। ਆਹ ਸੰਦੀਲਾ ਸਾਹਿਬ ਬੈਠੇ ਨੇ, ਇਹਨਾਂ ਦੇ ਵੀ ਅੱਜ ਅਖਾੜੇ ਲੱਗ ਰਹੇ ਨੇ, ਪਾਲੀ ਦਾਇਤ ਵਾਲੀਆ ਭਾਜੀ ਦੇ ਵੀ ਅਖਾੜੇ ਲੱਗ ਰਹੇ ਨੇ, ਸਭ ਦੇ ਅਖਾੜੇ ਲੱਗ ਰਹੇ ਨੇ। ਮਤਲਬ ਹਰ ਤਰ੍ਹਾਂ ਦੀ ਕੈਟਾਗਰੀ ਹੈਗੀ ਹੈ। ਉਹ ਜਿਹੜੇ ਬੀਟ ਬੀਟ ਜੀ ਵਾਲੇ ਗਾਣੇ ਨੇ ਉਹ ਕੁਛ ਕੁਛ ਦਾਇਰੇ ਵਾਸਤੇ ਨੇ, ਬੱਚੇ ਕਹਿ ਲਓ, ਕੁਛ ਵੀ ਕਹਿ ਲਓ, ਪਰ ਹਰ ਚੀਜ਼ ਵਿਕਦਾ। ਪੰਜਾਬੀ ਮਾਂ ਬੋਲੀ ਦਾ ਜਿਹੜਾ ਘੇਰਾ ਇੰਨਾ ਵਿਸ਼ਾਲ ਹੈ, ਉਹ ਸਭ ਦੇ ਸਭ ਦੀਆਂ ਝੋਲੀਆਂ ਭਰਦੀ ਹੈ, ਸਭ ਦਾ ਮ ਮਨੋਰੰਜਨ ਕਰਦੀ ਹੈ।
ਸਰ ਅੱਗੇ ਹੁੰਦਾ ਸੀ ਉਸਤਾਦ ਸ਼ਾਗਿਰਦ ਹੁੰਦਾ ਸੀਗਾ, ਅੱਜ ਕੱਲ੍ਹ ਉਹ ਗੈਪ ਹੁੰਦਾ ਜਾ ਰਿਹਾ ਹੈਗਾ। ਸਿਰਫ ਕੰਪਿਊਟਰ ਸਿੱਖਿਆ ਅਤੇ ਆਟੋ ਟਿਊਨ ਕੀਤੀ ਤਾਂ ਚੱਕ ਫੱਟੇ।
ਉਹ ਕਾਰਨ ਇਹੀ ਹੈ ਨਾ, ਜਿਹੜੇ ਸਾਧਨ ਹੋ ਗਏ ਉਹ ਸਸਤੇ ਹੋ ਗਏ, ਸੌਖੇ ਹੋ ਗਏ, ਤਾਂ ਹੀ ਉਹਦੇ 'ਚ ਜਿਹੜਾ ਨਿਘਾਰ ਆ ਗਿਆ, ਤਾਂ ਹੀ ਕੋਈ ਗੀਤਕਾਰ ਮਤਲਬ ਕਿਸੇ ਨੂੰ ਸਲਾਹ ਨਹੀਂ ਲੈਂਦਾ। ਪਹਿਲਾਂ ਚਰਨਜੀਤ ਅਹੂਜਾ ਸਾਹਿਬ ਕੀ ਕਰਦੇ ਹੁੰਦੇ, ਭੱਟੀ ਸਾਹਿਬ ਦੱਸਿਓ।
ਜੀ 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 ਸਮਰਾਟ ਆਪਾਂ ਜਾਣਦੇ ਹਾਂ ਸਾਰੇ, ਜਨਾਬ ਚਰਨਜੀਤ ਅਹੂਜਾ ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਸੰਗੀਤਕ ਇੰਡਸਟਰੀ ਨੂੰ ਦੇਣ ਹੈ ਤੇ ਜਿੰਨੇ ਉਹਨਾਂ ਨੇ ਰਿਕਾਰਡ ਕੀਤੇ ਨੇ ਸਿੰਗਰ, ਸਾਰੇ ਸਟਾਰ, ਸਾਰੇ ਸਾਰੇ ਗਾਣੇ ਹਿੱਟ ਨੇ। ਕਾਰਨ ਉਹਦਾ ਇਹ ਸੀ ਕਿ ਗੀਤ ਨੂੰ ਬੈਠ ਕੇ ਉਹਨਾਂ ਦੀ ਇੱਕ ਟੀਮ ਸੀ ਪੂਰੀ, ਉਹ ਗਾਉਣਾ ਕੀ ਨਹੀਂ ਹਲੇ ਕਿਸੇ ਨੂੰ ਪਤਾ ਨਹੀਂ, ਪਰ ਗੀਤ ਟੇਬਲ ਤੇ ਆ ਗਿਆ ਤੇ ਸਾਰਿਆਂ ਦੇ ਵਿੱਚ ਬਹਿ ਕੇ ਗੀਤ ਪੜ੍ਹਿਆ ਜਾਂਦਾ ਸੀ ਕਿ ਗੀਤ ਰਿਕਾਰਡ ਕਰਨ ਦੇ ਯੋਗ ਹੈ ਜਾਂ ਨਹੀਂ। ਫਿਰ ਉਸ ਤੋਂ ਬਾਅਦ ਉਹ ਵਰਡਿੰਗ ਦੇ ਹਿਸਾਬ ਨਾਲ ਗਵਾ ਕੇ ਦੇਖਦੇ ਸੀ ਵੀ ਇਹਨੂੰ ਪਾਲੀ ਭਾਜੀ ਨੇ ਗਾਉਣਾ ਜਾਂ ਸਿੰਦਲਾ ਭਾਜੀ ਨੇ ਗਾਉਣਾ ਜਾਂ ਕਿਹਨੇ ਗਾਉਣਾ। ਫਿਰ ਇੱਦਾਂ ਗੀਤ ਸਿਲੈਕਟ ਹੁੰਦਾ ਸੀ, ਫਿਰ ਉਹਦੀ ਕੰਪੋਜੀਸ਼ਨ ਬਣ ਕੇ ਫਿਰ ਦੁਬਾਰਾ ਸਿਲੈਕਟ ਤਾਂ ਜਾ ਕੇ ਕਿਤੇ ਗੀਤ ਬਣਦਾ ਸੀ। ਅੱਜ ਕੱਲ੍ਹ ਤਾਂ ਇਹ ਆ ਵੀ ਕੰਪਿਊਟਰ, ਫਿਰ ਰਿਦਮ ਅਲੱਗ ਬਣਨਾ, ਫਿਰ ਦੂਜਾ ਮਿਊਜ਼ਿਕ ਵਾਲਾ ਆ ਗਿਆ, ਫਿਰ ਤੀਜਾ ਆ ਗਿਆ, ਕਈ ਕਈ ਮਹੀਨੇ ਇੱਕ ਗੀਤੇ ਲੱਗ ਜਾਂਦੇ ਸੀ ਮਤਲਬ ਇੱਕ ਟੇਪ ਦੇ ਉੱਤੇ। ਤੇ ਅੱਜ ਕੱਲ੍ਹ ਤਾਂ ਇਹ ਵੀ ਹੁਣ ਜਾਓ ਤੁਸੀਂ ਪੰਦਰਾਂ ਮਿੰਟ ਦੇ ਵਿੱਚ ਅਗਲਾ ਮਾਸਟਰ ਫੜਾ ਕੇ ਤੁਹਾਨੂੰ ਹੱਥ 'ਚ ਫੜਾ ਦਿੰਦਾ ਨਾ, ਉਹਨੂੰ ਮਿਊਜ਼ਿਕ ਡਾਇਰੈਕਟਰ ਨੂੰ ਪਤਾ ਹੁੰਦਾ ਵੀ ਇਹ ਬੋਲ ਕੀ ਰਿਹਾ, ਇਹ ਵਰਡਿੰਗ ਕੀ ਹੈ, ਉਹਨੂੰ ਕੋਈ ਮਤਲਬ ਨਹੀਂ, ਉਹਨੇ ਤਾਂ ਆਪਣਾ ਰੁਪਈਆ ਦਸ ਹਜ਼ਾਰ ਜੇਬ ਫੜ ਕਰਕੇ ਹੋ ਗਿਆ। ਤੇ ਉਹ ਫਰਕ ਪੈ ਗਿਆ, ਬਹੁਤ ਜ਼ਿਆਦਾ ਫਰਕ। ਇਸ ਕਰਕੇ ਜਿਹੜੀ ਕੁਆਲਿਟੀ ਵੀ ਘੱਟ ਗਈ ਤੇ ਜਿਹੜਾ ਗੀਤਾਂ ਦੇ ਵਿੱਚ ਜ਼ਿਆਦਾ ਨਿਘਾਰ ਇਸ ਕਰਕੇ ਆਇਆ।
ਸਰ, ਇਹ ਕਮੀ ਕਿੱਥੇ ਰਹਿ ਗਈ ਜਿੱਥੇ ਕਹਿੰਦਾ ਉਸਤਾਦ ਸ਼ਾਗਿਰਦ ਦੇ ਵਿੱਚ ਕਿਤੇ ਨਾ ਕਿਤੇ ਕਮੀ ਗੈਪ ਸੀਗਾ ਤਾਂ ਲੋਕੀ ਦੂਰ ਹੁੰਦੇ ਜਾਂਦੇ ਨੇ?
ਜੀ ਬਿਲਕੁਲ, ਇੱਕ ਤਾਂ ਇੱਕ ਤਾਂ ਟਾਈਮ ਦੀ ਸ਼ਾਰਟੇਜ ਹੋ ਗਈ, ਜਿਹੜਾ ਅੱਜ ਕੱਲ੍ਹ ਪੀੜ੍ਹੀ ਨਵੀਂ ਪੀੜ੍ਹੀ ਆ ਗਈ, ਇੱਕ ਤਾਂ ਇਹਨਾਂ ਦੇ ਵਿੱਚੋਂ ਸਬਰ ਸੰਤੋਖ ਕਹਿ ਲਈਏ ਆਪਾਂ, ਜਿਹਨੂੰ ਕਹਿ ਲਈਏ ਵੀ ਮਨ ਨੂੰ ਵੀ ਅਸੀਂ ਕੋਈ ਸਬਰ ਰੱਖੀਏ, ਕੋਈ ਅਸੀਂ ਕੋਈ ਸੰਘਰਸ਼ ਕਰੀਏ, ਕਿਸੇ ਉਸਤਾਦ ਤੋਂ ਜਾ ਕੇ ਸਿੱਖ ਲਈਏ। ਉਹ ਆਪਣੇ ਆਪ 'ਚ ਸਾਰੇ ਵਿਦਵਾਨ ਨੇ, ਉਹ ਆਪਣੇ ਆਪ ਕੰਪਿਊਟਰ ਤੋਂ ਦੇਖ ਕੇ ਸਿੱਖ ਲੈਂਦੇ ਵੀ ਸਾਨੂੰ ਕਿਸੇ ਦੀ ਲੋੜ ਨਹੀਂ, ਉੱਥੋਂ ਡਿਕਸ਼ਨਰੀ 'ਚੋਂ ਪੜ੍ਹ ਲਿਆ, ਬਸ ਇਹ ਠੀਕ ਹੈ। ਜਦ ਕਿ ਜਿਹੜੇ ਉਸਤਾਦ ਲੋਕ ਹੁੰਦੇ ਨੇ, ਇਕੱਲਾ ਉਹ ਗਾਉਣਾ ਜਾਂ ਲਿਖਣਾ ਨਹੀਂ ਸਿਖਾਉਂਦੇ, ਜ਼ਿੰਦਗੀ ਦੀ ਲਿਆਕਤ ਸਿਖਾਉਂਦੇ ਨੇ। ਵੱਡਿਆਂ 'ਚ ਵਿਚਰਨਾ ਕਿਵੇਂ ਹੈ, ਸਮਾਜ 'ਚ ਕਿਵੇਂ ਵਿਚਰਨਾ, ਸਟੇਜ 'ਤੇ ਖੜ੍ਹ ਕੇ ਕਿਵੇਂ ਵਿਚਰਨਾ, ਦਸ ਹਜ਼ਾਰ ਦਾ ਬੰਦੇ ਦਾ ਇਕੱਠ ਹੈ, ਤੁਸੀਂ ਕਿਹੜੇ ਸ਼ਬਦ ਬੋਲਣੇ ਆ ਤਾਂ ਕਿ ਉਹ ਤੁਹਾਡੇ ਖਿਲਾਫ ਨਾ ਹੋਣ, ਇਹ ਉਸਤਾਦ ਲੋਕ ਸਿਖਾਉਂਦੇ ਨੇ, ਉੱਥੋਂ ਸਿੱਖਿਆ ਜਾਂਦਾ
ਕੀ ਕਹਿਣਾ ਚਾਹ ਰਹੇ, ਕੀ ਮੈਸੇਜ ਦੇਣਾ ਚਾਹ ਰਹੇ ਹੋ?
ਜੀ। ਬਿਲਕੁਲ, ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਨਵੇਂ ਸਾਡੇ ਬੱਚੇ ਨੇ, ਉਹਨਾਂ ਨੂੰ ਜ਼ਰੂਰ ਕਿਸੇ ਨਾ ਕਿਸੇ ਉਸਤਾਦ ਕੋਲ ਜਾਣਾ ਚਾਹੀਦਾ, ਸਿੱਖਣਾ ਚਾਹੀਦਾ। ਸਭ ਤੋਂ ਵੱਡੀ ਗੱਲ, ਪੜ੍ਹਨਾ ਜ਼ਰੂਰ ਚਾਹੀਦਾ। ਜਿਹੜੀਆਂ ਪੁਰਾਣੇ ਸਾਡੇ ਲੋਕ ਨੇ ਜਿਨ੍ਹਾਂ ਨੇ ਕਿਤਾਬਾਂ ਲਿਖੀਆਂ, ਪੜ੍ਹੋ, ਅੱਛਾ ਸੁਣੋ।
ਤਸ਼ਰੀਫ ਲਿਆਏ ਹੋ ਤੇ ਅਸੀਂ ਕੋਸ਼ਿਸ਼ ਕੀਤੀ ਹੈ ਵੀ ਜੋ ਸਾਡਾ ਪ੍ਰੋਗਰਾਮ ਸੀ, ਅਸੀਂ ਪੂਰਾ ਆਪਣੇ ਦਿਲੋਂ ਤੁਹਾਨੂੰ ਦੱਸਿਆ, ਤੇ ਅੱਗੇ ਤੁਸੀਂ ਜਿਵੇਂ ਅੱਗੇ ਦੁਨੀਆ ਦੇ ਕੋਨੇ-ਕੋਨੇ 'ਚ ਇਸ ਪ੍ਰੋਗਰਾਮ ਨੂੰ ਪਹੁੰਚਾਇਆ, ਤੇ ਅਸੀਂ ਉਮੀਦ ਕਰਦੇ ਇੱਧਰ ਸਾਡਾ ਸਾਥ ਦਿਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੇ, ਸ਼ੁਕਰੀਆ, ਬੜੀ ਮਿਹਰਬਾਨੀ।